ਮੇਰੀ ਭਰਜਾਈ ਆਉਣ ਲੱਗੀ ਸੀ ਸ਼ਹਿਰ, ਉਹਨੂੰ ਬੜਾ ਜ਼ਰੂਰੀ ਕੰਮ ਆ, ਤਾਂ ਕਰਕੇ ਮੈਂ ਚੱਲੀ ਆ। ਫਿਰ ਕੀ ਆ ਜੇ ਤੂੰ ਅੱਜ ਦੀ ਦਿਹਾੜੀ ਰੋਟੀ ਬਣਾ ਦੇਂਗੀ ਤੇ?
ਭਾਬੀ, ਰੋਟੀ ਬਣਾਉਣ ਦੀ ਤੇ ਕੋਈ ਗੱਲ ਨਹੀਂ ਆ, ਮੈਂ ਕਿਹੜਾ ਥੱਕ ਜਾਣਾ ਦੋ ਫੁਲਕੇ ਲਾ ਕੇ, ਪਰ ਆਹ ਕੰਮ ਚੰਗਾ ਨਹੀਂ ਤੁਹਾਡੇ ਵਾਸਤੇ। ਜਿੱਦਣ ਦੀ ਮੈਂ ਆਈ ਆ ਨਾ, ਤੁਸੀਂ ਇਦਾਂ ਹੀ ਕਰਨ ਡੇ ਆ।
ਕੋਈ ਨਹੀਂ, ਚਾਚੀ ਤੇ ਸੰਦੀਪ ਮੇਰੇ ਵੱਲ ਦੀਆਂ ਹੀ ਆ। ਹੁਣ ਦਲਜੀਤ ਨੂੰ ਮੈਂ ਆਪਣੇ ਵੱਲ ਕਰਕੇ ਛੱਡਣਾ ਵਾ। ਜਿਹੜੀ ਸਿੰਮੀ ਮੇਰੇ ਨਾਲ ਬੜੀ ਬੋਲ ਕੇ ਗਈ ਨਾ, ਮੈਂ ਬੇਇੱਜ਼ਤੀ ਦਾ ਬਦਲਾ ਲੈ ਕੇ ਹੀ ਛੱਡਾਂਗੀ ਆਪਣਾ।
ਚੱਲ ਆਹ ਤੇ ਵਧੀਆ ਹੋਇਆ ਮੰਮੀ ਨੇ ਮਨਾ ਕਰਤਾ। ਮੰਮੀ ਨੇ ਹਾਂ ਕਰਨੀ ਵੀ ਨਹੀਂ ਜਾਣ ਵਾਸਤੇ ਉੱਥੇ। ਮੈਂ ਮੰਮੀ ਨੂੰ ਸਿਖਾਤਾ ਸੀ ਪਹਿਲਾਂ ਹੀ ਵੀ ਮੰਮੀ ਤੂੰ ਨਾ ਮੰਨੀ। ਚਲੋ ਆਹ ਤੇ ਵਧੀਆ ਹੋਇਆ ਦਲਜੀਤ ਵੱਲੋਂ ਵੀ ਮੈਂ ਸੱਚੀ ਹੋ ਗਈ ਤੇ ਮੰਮੀ ਨੇ ਵੀ ਮਨਾ ਕਰਤਾ।
ਭਾਬੀ ਜੀ।
ਆਇਆ ਸੰਦੀਪ।
ਤੁਸੀਂ ਅੱਜ ਬਾਹਰ ਨਿਕਲੇ ਹੀ ਨਹੀਂ ਆ, ਪਿਆ ਨਹੀਂ ਫਰਕ ਤੁਹਾਨੂੰ?
ਨਾ, ਬਾਹਰ ਕੀ ਨਿਕਲਣਾ, ਮੈਂ ਤਾਂ ਠੀਕ ਨਹੀਂ, ਬੁਖਾਰ ਹੀ ਉਹ ਨਾਲ ਜ਼ੁਕਾਮ ਤੇ ਦਵਾਈ ਖਾ ਕੇ ਤੇ ਲੰਮੇ ਪਈ ਹਾਂ।
ਮੈਂ ਗਈ ਸੀ ਰਸੋਈ 'ਚ।
ਅੱਛਾ।
ਤੇ ਮੰਮੀ ਰੋਟੀ ਡੇ ਸੀ ਮੰਗਣ।
ਅੱਛਾ।
ਤੇ ਮੈਂ ਕਿਹਾ ਚੱਲ ਵੇਖਦੀ ਰੋਟੀ ਬਣੀ ਹੋਣੀ ਆ।
ਤੇ ਸਿਮੀ ਕਿੱਥੇ?
ਉਹ ਵੀ ਭਾਬੀ ਨਹੀਂ ਬਾਹਰ ਨਿਕਲੀ।
ਹਾਂ।
ਪਤਾ ਨਹੀਂ ਕੀ ਕਰਨ ਡੇ ਅੰਦਰ।
ਨਹੀਂ, ਵੇਖਣਾ ਸੀ ਨਾ, ਪੁੱਛਣਾ ਸੀ ਉਹਨੂੰ।
ਮੈਂ ਤੇ ਪਹਿਲਾਂ ਤੁਹਾਡੇ ਵੱਲ ਆ ਗਈ, ਮੈਂ ਕਿਹਾ ਚੱਲ ਭਾਬੀ ਨੂੰ ਵੇਖ ਕੇ ਆਉਣੀ ਆ, ਭਾਬੀ ਬਾਹਰ ਨਹੀਂ ਆਏ ਅੱਜ ਸਵੇਰ ਦੇ।
ਨਹੀਂ, ਮੈਂ ਤੇ ਦਵਾਈ ਖਾ ਕੇ ਲੰਮੇ ਪਈ, ਮੇਰੀ ਸਿਹਤ ਨਹੀਂ ਆ ਠੀਕ ਕੱਲ੍ਹ ਦੀ।
ਚਲੋ ਕੋਈ ਗੱਲ ਨਹੀਂ।
ਨਹੀਂ।
ਵੇਖਦੀ ਆ ਫਿਰ ਸਿੰਮੀ ਭਾਬੀ ਵੱਲ ਕੀ ਕਰਨ ਡੇ ਆ।
ਮੈਂ ਠੀਕ ਹੁੰਦੀ ਤੇ ਮੈਂ ਹੀ ਲਾ ਦੇਣੀ।
ਚਲੋ ਠੀਕ ਆ।
ਹਾਂ।
ਦਵਾਈ ਖਾਧੀ ਤੁਸੀਂ ਫਿਰ?
ਹਾਂ, ਖਾ ਲਈ ਦਵਾਈ ਮੈਂ। ਨਹੀਂ, ਮੇਰੇ ਵੱਲ ਭੱਜੀ ਆਈ ਆ, ਚੰਗੀ ਭਲੀ ਹੱਟੀ ਕੱਟੀ ਹੈਗੀ ਤੇ ਲਾ ਨਹੀਂ ਸਕਦੀ ਰੋਟੀ? ਦੋ ਰੋਟੀਆਂ ਲਾਉਂਦੀ ਨੂੰ ਭਾਰ ਆ। ਮੈਂ ਤਾਂ ਇਹੋ ਕਹਿਣਾ ਮੈਂ ਠੀਕ ਨਹੀਂ ਆ, ਨਾਲੇ ਮਿੰਟ ਕੁ ਬਾਅਦ ਉਹਨੂੰ ਫੋਨ ਕਰਕੇ ਦੱਸਦੀ ਹੁਣ ਲਾ ਰੋਟੀਆਂ ਤੇ ਨਾਲੇ ਖਾ ਤੇ ਨਾਲੇ ਉਹਨੂੰ ਵੀ ਖਵਾਲ, ਨਾਲੇ ਪਤਾ ਲੱਗੇ ਤੈਨੂੰ ਵੀ। ਇੱਦਾਂ ਹੀ ਜਾਊਗੀ, ਉੱਦਾਂ ਕਿੱਥੇ ਇਹਨੇ ਜਾਣਾ ਵਾ।
ਭਾਬੀ।
ਆ ਜਾ ਸੰਦੀਪ।
ਭਾਬੀ, ਤੁਸੀਂ ਤਿਆਰ ਹੋਣ ਦੇ ਚੱਲੇ ਕਿਤੇ?
ਹਾਂ ਸੰਦੀਪ, ਮੈਂ ਸ਼ਹਿਰ ਚੱਲੀ ਸੀ।
ਸ਼ਹਿਰ ਚੱਲੇ ਤੇ ਮੰਮੀ ਰੋਟੀ ਮੰਗਣ ਡੇ ਸੀ, ਅੱਜ ਤੁਸੀਂ ਰੋਟੀ ਨਹੀਂ ਬਣਾਈ ਸਵੇਰ ਦੀ।
ਕੋਈ ਨਹੀਂ, ਰੋਟੀ ਦੀਦੀ ਬਣਾ ਦਿੰਦੇ ਆ, ਮੈਂ ਸ਼ਹਿਰੋਂ ਹੋਵਾਂ।
ਦੀਦੀ ਕਹਿਣ ਡੇ ਮੈਂ ਠੀਕ ਨਹੀਂ ਹੈਗੇ, ਉਹ ਤਾਂ ਸਵੇਰ ਦੇ ਉੱਠੇ ਹੀ ਨਹੀਂ ਆ, ਦਵਾਈ ਖਾ ਕੇ ਲੰਮੇ ਪਏ ਆ, ਉਹਨਾਂ ਨੇ ਰੋਟੀ ਕਿੱਥੋਂ ਬਣਾਉਣੀ ਆ?
ਅੱਛਾ, ਸਵੇਰ ਦੇ ਉੱਠੇ ਨਹੀਂ ਅਜੇ ਤੱਕ?
ਨਹੀਂ ਨਹੀਂ, ਉਹ ਨਹੀਂ ਉੱਠੇ। ਤੇ ਇਦਾਂ ਕਰੋ ਹਾਂ, ਸ਼ਹਿਰ ਬਾਅਦ ਚ ਚੱਲ ਜਿਓ, ਪਹਿਲਾਂ ਰੋਟੀ ਬਣਾ ਦਿਓ ਮੰਮੀ ਨੂੰ, ਕਦੋਂ ਦੇ ਡੇ ਮੰਗਣ।
ਲੈ ਸੰਦੀਪ, ਤੂੰ ਘਰੇ ਤੇ ਹੈਗੀ ਆ, ਮੈਂ ਜ਼ਿਆਦਾ ਜ਼ਰੂਰੀ ਕੰਮ ਜਾਣਾ ਵਾ, ਚੱਲ ਤੂੰ ਰੋਟੀ ਬਣਾ ਦੇ, ਫਿਰ ਕੀ ਆ।
ਭਾਬੀ, ਇਦਾਂ ਨਾ ਕਰਿਆ ਕਰੋ, ਪਹਿਲਾਂ ਤੁਸੀਂ ਟਾਈਮ ਨਾਲ ਰੋਟੀ ਬਣਾ ਲੈਂਦੇ ਹੁੰਦੇ ਸੀ, ਆ ਜਦੋਂ ਦੀ ਮੈਂ ਆਈ ਆ ਨਾ ਉਦੋਂ ਦੇ ਤੁਸੀਂ ਲੇਟ ਹੋਣ ਲੱਗ ਪਏ ਆ। ਸਿਰਫ ਮੇਰਾ ਕਰਕੇ ਹੀ ਕਰਨ ਡੇ ਨਾ ਤੁਸੀਂ ਇਦਾਂ।
ਲੈ ਸੰਦੀਪ, ਇਹ ਕਿੱਦਾਂ ਦੀ ਗੱਲ ਹੋਈ? ਤੈਨੂੰ ਹੀ ਪਤਾ ਮੈਂ ਕੋਈ ਕੰਮ ਹੀ ਚੱਲੀ ਆ। ਅੱਗੇ ਮੈਂ ਕਿੰਨੀ ਕੁ ਸ਼ਹਿਰ ਜਾਣ ਡਈ ਆ। ਮੇਰੀ ਭਰਜਾਈ ਆਉਣ ਲੱਗੀ ਸੀ ਸ਼ਹਿਰ, ਉਹਨੂੰ ਬੜਾ ਜ਼ਰੂਰੀ ਕੰਮ ਆ, ਤਾਂ ਕਰਕੇ ਮੈਂ ਚੱਲੀ ਆ। ਫਿਰ ਕੀ ਆ ਜੇ ਤੂੰ ਅੱਜ ਦੀ ਦਿਹਾੜੀ ਰੋਟੀ ਬਣਾ ਦੇਂਗੀ ਤੇ?
ਭਾਬੀ, ਰੋਟੀ ਬਣਾਉਣ ਦੀ ਤੇ ਕੋਈ ਗੱਲ ਨਹੀਂ ਆ, ਮੈਂ ਕਿਹੜਾ ਥੱਕ ਜਾਣਾ ਦੋ ਫੁਲਕੇ ਲਾ ਕੇ, ਪਰ ਆਹ ਕੰਮ ਚੰਗਾ ਨਹੀਂ ਤੁਹਾਡੇ ਵਾਸਤੇ। ਜਿੱਦਣ ਦੀ ਮੈਂ ਆਈ ਆ ਨਾ, ਤੁਸੀਂ ਇਦਾਂ ਹੀ ਕਰਨ ਡੇ ਆ।
ਸੰਦੀਪ, ਇਹ ਕਿੱਦਾਂ ਦੀ ਗੱਲ ਹੋਈ ਭਲਾ? ਅੱਗੇ ਰੋਜ਼ ਪਕਾ ਕੇ ਦਿੰਨੀ ਆ ਨਾ, ਖਾਂਦੀ ਆ ਨਾ, ਤੇ ਅੱਜ ਇੱਕ ਦਿਨ ਪਕਾ ਦੇਂਗੀ, ਕੀ ਹੋ ਚੱਲਿਆ ਵਾ? ਜ਼ਰੂਰੀ ਕੰਮ ਪੈ ਹੀ ਗਿਆ ਵਾ ਤੇ ਫਿਰ ਕੀ ਹੋ ਗਿਆ ਵਾ?
ਜੇ ਭਾਬੀ ਮੈਂ ਨਾ ਇੱਥੇ ਹੁੰਦੀ ਤੇ ਫਿਰ ਵੀ ਤੁਸੀਂ ਰੋਟੀ ਬਣਾ ਕੇ ਜਾਣਾ ਸੀ ਨਾ, ਉਦੋਂ ਤਾਂ ਫਿਰ ਦੂਜੀ ਭਾਬੀ ਨੇ ਵੀ ਉੱਠ ਜਾਣਾ ਸੀ।
ਚੱਲ ਦੀਦੀ ਬਣਾ ਦਿੰਦੇ, ਮੈਨੂੰ ਕੀ ਪਤਾ ਦੀਦੀ ਠੀਕ ਨਹੀਂ ਆ। ਮੈਂ ਤਾਂ ਉਹਨਾਂ ਦੇ ਸਹਾਰੇ ਚੱਲ ਚੱਲੀ ਸੀ, ਮੈਨੂੰ ਥੋੜਾ ਪਤਾ ਕਿ ਸੰਦੀਪ ਨੇ ਬਣਾਉਣੀ ਆ।
ਪਤਾ ਤੁਹਾਨੂੰ ਸਭ ਕੁਝ ਹੀ ਹੁੰਦਾ ਵਾ, ਤੁਸੀਂ ਜਾਣ ਬੁੱਝ ਕੇ ਇਹ ਕੰਮ ਕਰਨ ਡੇ ਆ ਕਿ ਸੰਦੀਪ ਇੱਥੋਂ ਚੱਲ ਜੇ।
ਲੈ ਸੰਦੀਪ, ਹੁਣ ਤੂੰ ਆਈ ਆ ਤਾਂ ਆਪਾਂ ਕੋਈ ਕੰਮ ਹੀ ਨਾ ਕਰੀਏ? ਤੇਰਾ ਇਰਾਦਾ ਸਾਰੇ ਕੰਮ ਛੱਡ ਕੇ ਤੇ ਇੱਧਰ ਹੀ ਲੱਗੀਆਂ ਰਹੀਏ। ਅੱਗੇ ਵੀ ਆਪਾਂ ਜਾਂਦੇ ਆ, ਕਦੀ ਇੱਦਾਂ ਦੀ ਕੋਈ ਗੱਲ ਨਹੀਂ ਹੋਈ।
ਤੇ ਇਹ ਕਿਸੇ ਨੂੰ ਅਹਿਸਾਨ ਥੋੜੀ ਆ ਭਾਬੀ, ਤੁਸੀਂ ਆਪਣੇ ਘਰ ਦਾ ਕੰਮ ਕਰਨਾ ਵਾ।
ਜਦੋਂ ਆਪਾਂ ਜਾਂਦੀਆਂ ਨਾ, ਏਦਾਂ ਛੇਤੀ ਛੇਤੀ ਚੱਲ ਜਾਂ, ਆਪਾਂ ਇੱਕ ਦੂਜੇ ਦੇ ਸਹਾਰੇ ਕੰਮ ਛੱਡ ਕੇ ਚੱਲ ਜਾਂਦੀਆਂ ਵਾ। ਚੱਲ ਨਹੀਂ ਦੀਦੀ ਠੀਕ ਤੇ ਤੁਸੀਂ ਬਣਾ ਲਓ ਰੋਟੀ, ਮੰਮੀ ਨੂੰ ਕੀ ਗੱਲ ਆ, ਮੰਮੀ ਬਣਾ ਲੈਣ ਹਾਂ।
ਗੱਲ ਤੇ ਸਾਰੀ ਇਹੋ ਹੀ ਆ ਕਿ ਸੰਦੀਪ ਕੰਮ ਕਰੇ। ਚਲੋ ਕੋਈ ਗੱਲ ਨਹੀਂ, ਮੰਮੀ ਨੂੰ ਬਣਾ ਕੇ ਮੈਂ ਰੋਟੀ ਖਵਾ ਦਿੰਨੀ ਆ।
ਕਿੰਨੀ ਔਖੀ ਹੋ ਕੇ ਗਈ ਆ, ਦੋ ਫੁਲਕੇ ਲਾਉਣੇ ਆ ਤੇ ਫਿਰ ਕੀ ਹੋਇਆ ਤੂੰ ਲਾ ਦੇਂਗੀ ਤੇ। ਹੁਣ ਤੇਰੇ ਕਰਕੇ ਆਪਾਂ ਆਪਣੇ ਕੰਮ ਛੱਡ ਦਈਏ? ਆਪ ਤੂੰ ਪੇਕੇ ਆਣ ਕੇ ਬਹਿ ਗਈ, ਆਪਾਂ ਨਾ ਆਪਣੇ ਪੇਕਿਆਂ ਨੂੰ ਮਿਲੀਏ। ਨਾਲੇ ਮੈਂ ਵੀ ਬਹਾਨੇ ਨਾਲ ਹੀ ਚੱਲੀ ਆ, ਮੈਨੂੰ ਕਿਹੜਾ ਕੋਈ ਕੰਮ ਹੀ। ਇਹ ਕੀ ਹੈ, ਮੈਨੂੰ ਪਤਾ ਸਾਰਾ ਹੀ ਕਿ ਦੀਦੀ ਠੀਕ ਨਹੀਂ ਆ। ਇਹ ਚਲਾਕ ਬਣੀਆਂ ਫਿਰਦੀਆਂ ਵਾ ਤੇ ਮੈਂ ਨਹੀਂ ਚਲਾਕ ਫਿਰ? ਚਲਾਕ ਬੜੀਆਂ ਕਿ ਸਾਰਾ ਦਿਨ ਇਹੀ ਲੱਗੀ ਰਹੇ ਇਕੱਲੀ, ਆਪਾਂ ਕੁਛ ਨਾ ਕਰੀਏ।
ਹਾਂਜੀ, ਸਾਗ ਲੱਗੀ ਸੀ ਤੜਕਣ।
ਅੱਛਾ।
ਹੋਰ ਕੀ ਕਰਦੇ ਆਏ ਹੋ?
ਕੁਛ ਨੀ ਕਰਨਾ ਕੀ, ਵਿਹਲੇ ਹੀ।
ਅੱਛਾ।
ਤੈਨੂੰ ਪਤਾ ਹੀ ਆ, ਕੁੜੀ ਆਈ ਦੀ ਆ ਹੁਣ, ਹਰ ਟਾਈਮ ਲੜਾਈ ਕਰਦੀਆਂ ਰਹਿੰਦੀਆਂ ਨੇ, ਜਦੋਂ ਵੇਖੋ ਬੋਲਦੀਆਂ ਰਹਿੰਦੀਆਂ ਦੋਵੇਂ ਜਾਣੀਆਂ।
ਉਹ ਤੇ ਤੁਹਾਨੂੰ ਮੈਂ ਪਹਿਲਾਂ ਹੀ ਚਾਚੀ ਜੀ ਆਖਿਆ ਸੀ ਕਿ ਸੰਦੀਪ ਆਈ ਆ, ਇਹਨਾਂ ਨੇ ਹੁਣ ਆਡਾ ਲਾਈ ਰੱਖਣਾ ਵਾ।
ਆਹੋ, ਬਿਮਾਰ ਦਾ ਕੋਈ ਬਹਾਨਾ ਲਾ ਕੇ ਪਈ ਲੰਮੀ ਪਈ ਆ, ਕੋਈ ਉਦਾਂ ਲੰਮੇ ਪੈ ਜਾਂਦੀ ਆ। ਕਰਾਂ ਕੀ ਮੈਂ?
ਕਹਿੰਦੀ ਆ ਸੰਦੀਪ ਕੰਮ ਕਰੇ।
ਆਹੋ, ਕੁਛ ਨਾ ਹਾਲ ਤੂੰ ਪੁੱਛ ਕੀ ਬਣ ਡਿਆ ਵਾ।
ਸੰਦੀਪ ਨੂੰ ਕਹਿਓ ਤੁਸੀਂ ਵੀ ਚੁੱਪ ਕਰਕੇ ਬੈਠੀ ਰਹਿ ਤੇ ਮਾਰਨਾ ਕਰਦੀਆਂ ਆਪੇ ਕਰਨ।
ਮੈਂ ਆਖਣ ਡਈ ਆ ਵੀ ਉਹ ਲੰਮੀ ਪਈ ਆ, ਉਹ ਆਂਦੀ ਮੈਂ ਠੀਕ ਨਹੀਂ ਆ, ਤੇ ਦੂਜੀ ਚੱਲੀ ਆ ਸ਼ਹਿਰ। ਤੇ ਰੋਟੀ ਨਹੀਂ, ਰੋਟੀ ਨਹੀਂ, ਪਾਣੀ ਨਹੀਂ, ਤੇ ਸੰਦੀਪ ਵਿਚਾਰੀ ਰੋਟੀ ਪੁੱਛਣ ਡਈ ਵੀ ਮੰਮੀ ਨੇ ਰੋਟੀ ਖਾਣੀ ਆ ਤੇ ਰੋਟੀ ਨਹੀਂ ਬਣਾਈ?
ਉਹਨੇ ਕੀ ਕਰਨ ਜਾਣਾ ਸ਼ਹਿਰ?
ਦੀ ਨਾ ਰੋਟੀ ਨਹੀਂ ਬਣਾਈ, ਬਣਾ ਲਓ ਆਪੇ। ਦੂਜੀ ਨੇ ਵੇਖੋ ਹਾਂ।
ਤੇ ਸੰਦੀਪ ਨੇ ਅਹਿਸਾਨ ਕੀਤਾ ਵਾ? ਜੇ ਦੋ ਚਾਰ ਦਿਨ ਆਈ ਗਈ ਹੈ ਕੁੜੀ ਤੇ ਉਹਨੂੰ ਰੋਟੀ ਪਕਾ ਕੇ ਖਵਾਲ ਦੇਣ।
ਮਾਸਾ ਸ਼ਰਮ ਨਹੀਂ ਆਉਂਦੀ ਦੋਵਾਂ ਨੂੰ। ਇਹਨਾਂ ਦਾ ਇਰਾਦਾ ਵਾ ਵੀ ਸੰਦੀਪ ਕੰਮ ਕਰੇ ਤੇ ਅਸੀਂ ਲੰਮੇ ਪਈਏ ਅਰਮਾਨ ਨਾਲ।
ਇਹ ਜਦੋਂ ਵੇਖੋ ਚਾਚੀ ਸ਼ਹਿਰ ਹੀ ਤੁਰੀ ਰਹਿੰਦੀ ਆ, ਬਸ ਇਹਨੂੰ ਇਰਾਦਾ ਵਾ ਕਿ ਮੈਂ ਖਰਚਾ ਕਰੀ ਜਾਵਾਂ ਘਰ 'ਚ।
ਹੋਰ ਇਹੋ ਕੰਮ ਹੀ ਆ, ਹੋਰ ਇਹਨੂੰ ਕੀ ਆ?
ਬਸ ਇਹਨੂੰ ਇੱਕ ਬੋਲਣ ਦਾ ਪਤਾ ਹੀ ਓ ਤੇ ਜਾਂ ਖਰਚਾ ਕਰਨ ਦਾ ਪਤਾ ਹੀ ਓ।
ਆਹੋ, ਮੇਰੀ ਗੱਲ ਸੁਣ, ਪੈਸੇ ਇੰਨੇ ਖਰਚਦੀ ਆ ਨਾ ਤੇ ਬੋਲਣ ਲੱਗੀ ਕੋਈ ਵਹਿੰਦੀ ਨਹੀਂ ਆ।
ਬੋਲਦੀ ਬੋਲਦੀ ਤੇ ਚਬਰ ਚਬਰ ਬੋਲਦੀ ਆ।
ਆਹੋ।
ਅਜੇ ਉਹਦਾ ਦਲਜੀਤ ਦਾ ਬੜਾ ਫਰਕ ਵਾ, ਉਹ ਨੀ ਏਦਾਂ ਬੋਲਦੀ।
ਨਹੀਂ ਨਹੀਂ, ਉਹ ਨਹੀਂ ਏਦਾਂ ਬੋਲਦੀ, ਉਹ ਤੇ ਬੜੇ ਹਿਸਾਬ ਨਾਲ ਬੋਲਦੀ ਆ। ਇਹਦੀ ਤੇ ਜ਼ੁਬਾਨ ਹੀ ਬੜੀ ਚੱਲਦੀ ਆ।
ਕੁਛ ਸਮਝਾਇਆ ਕਰੋ, ਇਹ ਤੇ ਕੰਟਰੋਲ ਕਰੋ ਥੋੜਾ ਜਿਹਾ।
ਮੈਂ ਤਾਂ ਬਥੇਰੀ ਸਮਝਾਉਂਦੀ ਆ, ਪਰ ਉਹਨਾਂ ਨੂੰ ਲੱਗਦੀ ਨਹੀਂ ਆ।
ਹੁਣ ਮੇਰੀ ਗੱਲ ਸੁਣ, ਕੁੜੀ ਆਈ ਆ, ਚੱਲ ਕੁੜੀ ਜਸ ਦਿਨ ਆ ਹੀ ਗਈ ਆ ਤੇ ਤੁਸੀਂ ਰੋਟੀ ਪਾਣੀ ਬਣਾ ਕੇ ਦਓ ਨਾ। ਉਹਦਾ ਇਰਾਦਾ ਵੀ ਇਹੋ ਖਾਵੇ ਤੇ ਇਹੋ ਬਣਾਵੇ ਆਪੇ।
ਮੈਂ ਤਾਂ ਕਹਿੰਦੀ ਪ੍ਰਾਹੁਣੇ ਨੂੰ ਸੱਦੋ।
ਮੈਂ ਤਾਂ ਬਥੇਰਾ ਡਈ ਆ ਕਹਿਣ ਵੀ ਆਵੇ।
ਆਹ ਫੇਰ ਵੇਖੀ ਨਾ ਪਕਾ ਕੇ ਦਿੰਦੀਆਂ ਕਿ ਨੀ ਕੁੜੀ ਨੂੰ ਵੀ ਰੋਟੀ ਤੇ ਪ੍ਰਾਹੁਣੇ ਨੂੰ ਵੀ।
ਆਹੋ, ਫੇਰ ਕਿੱਥੋਂ ਦੇਣੀ ਆ? ਮੈਂ ਤਾਂ ਨਹੀਂ ਲੱਗਦੀ ਵੀ ਪਕਾਉਣਗੀਆਂ। ਇਹਨਾਂ ਮੈਨੂੰ ਲੱਗਦਾ ਉਦਾਂ ਤੁਰ ਪੈਣਾ ਬੋਰੀ ਬਿਸਤਰਾ ਫੜ ਕੇ ਦੋਵਾਂ ਨੇ।
ਆਹੋ, ਤੋੜੀ ਪੈਣਾ ਭਲਾ।
ਜਿੱਦਾਂ ਦੀਆਂ ਹੈਗੀਆਂ ਨੇ।
ਤੇ ਤੂੰ ਸਰਜੀਤ ਨੂੰ ਦੱਸੀ ਆ?
ਦੱਸਣਾ ਹੀ ਪੈਣਾ ਵਾ, ਦੇ ਕੰਮ ਕਰਨ ਡਈ, ਦੱਸਣਾ ਹੀ ਪੈਣਾ ਸਰਜੀਤ ਨੂੰ। ਮੇਰੀ ਗੱਲ ਸੁਣ, ਦਲਜੀਤ ਨੂੰ ਕੀ ਹੋਇਆ ਦਈਓ? ਜਾਣ ਕੇ ਢੀਠ ਹੋਈ ਦੀ ਆ।
ਤੇ ਚਾਚੀ, ਬੁਖਾਰ ਤੇ ਮਾੜਾ ਮੋਟਾ ਸਾਰਿਆਂ ਨੂੰ ਚੜਦਾ ਵਾ।
ਆਹੋ, ਹਰ ਕਿਸੇ ਨੂੰ ਚੜਦਾ ਹੀ ਆ।
ਆਹੋ,
ਇਹ ਤਰ੍ਹਾਂ ਵੀ ਹੁਣ ਕੰਮ ਕੁਮ ਛੱਡ ਕੇ ਤੇ ਅੰਦਰ ਬਹਾਨੇ ਹੀ ਉਹੀ ਗੱਲ ਕਿ ਵੀ ਕੁੜੀ ਆ ਕੋ ਗਈ।
ਬਹਾਨੇ ਲਾਉਂਦੀਆਂ ਵਾ। ਆਹੋ, ਕਿ ਸਾਨੂੰ ਕੰਮ ਨਾ ਕਰਨਾ ਪਵੇ ਕਿ ਸੰਦੀਪ ਕਰੇ ਜੇ ਆਈ ਆ ਤੇ।
ਆਹ ਉਹਨਾਂ ਦਾ ਇਰਾਦਾ ਵੀ ਕਿਤੇ ਪ੍ਰਾਹੁਣੇ ਨੂੰ ਨਾ ਸੱਦ ਲੇ, ਵੀ ਅਸੀਂ ਇਹਦੇ ਨਾਲ ਕਰਾਂਗੇ ਇਦਾਂ ਤੇ ਕਿਤੇ ਪ੍ਰਾਹੁਣੇ ਨੂੰ ਨਾ ਸੱਦ ਲੇ ਤੇ ਨਾ ਸੱਦੇਗੀ ਮਾਂ। ਇਹੋ ਇਰਾਦਾ ਇਹਨਾਂ ਦਾ।
ਤੇ ਮੈਂ ਤੇ ਕਹਿੰਦੀ ਸੱਦ, ਜਦੋਂ ਆਪੇ ਪ੍ਰਾਹੁਣਾ ਇੱਥੇ ਆ ਜਾਏਗਾ ਤੇ ਜਦੋਂ ਪਕਾਉਣੀਆਂ ਪਈਆਂ ਨਾ ਤੇ ਫੇਰ ਇਹਨਾਂ ਨੂੰ ਪਤਾ ਲੱਗਣਾ ਵਾ।
ਆਹੋ, ਫੇਰ ਹੀ ਲੱਗਣਾ ਵਾ। ਮੈਂ ਤਾਂ ਕਹਿ
ਤੇ ਤੁਹਾਨੂੰ ਮੈਂ ਨਾ ਇੱਕ ਸਲਾਹ ਦਿੰਨੀ ਆ, ਤੁਸੀਂ ਇਦਾਂ ਕਰੋ ਤੇ ਤੁਸੀਂ ਤੇ ਸੰਦੀਪ ਪਕਾ ਕੇ ਰੋਟੀ ਤੇ ਖਾਓ ਹਾਂ ਰਮਾਨ ਨਾਲ, ਤੇ ਜਦੋਂ ਨਾ ਪੱਕੀ ਮਿਲੀ ਨਾ ਤੇ ਫੇਰ ਪਤਾ ਲੱਗਣਾ ਇਹਨਾਂ ਨੂੰ।
ਨਹੀਂ, ਇਦਾਂ ਹੀ ਕਰਨੀ ਆ। ਉਹਨੂੰ ਕਹਿੰਨੀ ਆ ਸੰਦੀਪ ਨੂੰ ਵੀ ਚੁੱਪ ਕਰਕੇ ਮੇਰੀ ਤੇ ਆਪਣੀ ਲਾ ਲਾ, ਤੇ ਇਹਨਾਂ ਨੂੰ ਰਹਿਣ ਦੇ, ਏਦਾਂ ਭਾਂਡੇ ਭੁੰਡੇ ਵੀ ਇਦਾਂ ਹੀ ਰਹਿਣ ਦੇ ਪਏ।
ਹੋਰ ਰਹਿਣ ਦੇ, ਆਪੇ ਮਾਂਜਣਗੀਆਂ
ਆਹ, ਇਦਾਂ ਹੀ ਕਰਨੀ ਆ ਤੇ ਕੱਪੜੇ ਕੁੱਪੜੇ ਆਪਣੇ ਕੱਢ ਕੇ ਰੱਖ ਲੈਂਦੀ ਆ ਤੇ ਆਪੇ ਧੋਣਗੀਆਂ ਆਪੇ ਹੀ।
ਤੇ ਧੋਣਗੀਆਂ। ਜਿਹੜੀ ਸ਼ਹਿਰ ਗਈ ਆ ਨਾ, ਆਣ ਕੇ ਜਦੋਂ ਵੇਖੇਗੀ ਨਾ, ਫੇਰ ਵੇ ਕਿੱਡੀ ਅੱਗ ਲੱਗਣੀ ਆ।
ਆਹੋ, ਫੇਰ ਤੇ ਵੇਖੀ ਸੇਕ ਪੈਂਦਾ ਕਿ ਨਹੀਂ।
ਜਦੋਂ ਸਾਰਾ ਕੰਮ ਕਰਨਾ ਪਿਆ ਨਾ ਤੇ ਵੇਖੀ ਇਹਨੂੰ ਕਿੱਦਾਂ ਮੌਤ ਪੈਂਦੀ ਆ। ਤੇ ਮੈਂ ਕਹਿੰਦੀ ਜੇ ਦੁਪਹਿਰ ਦੀ ਰੋਟੀ ਵੀ ਨਹੀਂ ਬਣਾਉਣੀ, ਆਪੇ ਆਣ ਕੇ ਬਣਾਏਗੀ।
ਇਹ ਤੇ ਤੇਰੀ ਗੱਲ ਸਹੀ ਆ। ਅਸੀਂ ਰਮਾਨ ਨਾਲ ਬੈਠੀਆਂ ਰਹਿੰਦੀਆਂ ਮਾਵਾਂ ਧੀਆਂ, ਆਪੇ ਕਰਨ ਨਾ ਕਰਨ।
ਤੇ ਹੋਰ ਫੇਰ ਵੇਖੀ ਕਿੱਡੀ ਅੱਗ ਲੱਗਣੀ ਇਹਨੂੰ।
ਆਹੋ, ਮੇਰੀ ਗੱਲ ਸੁਣ, ਦਲਜੀਤ ਦੀ ਗੱਲ ਸੁਣ ਲੈ ਤੂੰ।
ਹਾਂਜੀ।
ਦਲਜੀਤ ਮੈਨੂੰ ਆਂਦੀ ਆ ਵੀ ਅਸੀਂ ਦੋਵੇਂ ਜਣੇ ਉੱਥੇ ਚੱਲੀਏ ਉਹਦੇ ਸਹੁਰੇ। ਪਹਿਲਾਂ ਤੂੰ ਦੱਸ ਵੀ ਤੇ ਬਣਦਾ ਸਾਡਾ ਜਾਣਾ?
ਨਹੀਂ ਬਣਦਾ।
ਨਹੀਂ ਨਾ ਬਣਦਾ, ਉਹਨਾਂ ਦਾ ਬਣਦਾ ਵਾ, ਉਹ ਆਉਣ, ਜਠਾਣੀ ਆਵੇ।
ਆਹੋ, ਜਦੋਂ ਉਹਨਾਂ ਨੇ ਧੱਕੇ ਮਾਰ ਕੇ ਕੱਢੀ ਆ ਕੁੜੀ ਤੇ ਉਹ ਆਉਣ, ਆਣ ਕੇ ਕੁੜੀ ਨੂੰ ਲੈ ਕੇ ਜਾਣ।
ਆਹੋ। ਆਹੋ, ਉਹ ਉਹਨਾਂ ਦਾ ਬਣਦਾ। ਆਹੋ, ਮੇਰੀ ਗੱਲ ਸੁਣ, ਸੱਸ ਉਹਦੀ ਆਵੇ, ਜਠਾਣੀ ਆਵੇ, ਆਣ ਕੇ ਪੁੱਛ, ਚਲੋ ਮਾਫੀ ਮੰਗਣ ਵੀ ਸਾਡੇ ਕੋਲ ਚਲੋ ਗਲਤੀ ਹੋ ਗਈ।
ਆਹੋ
ਇਹ ਤਾਂ ਹੋਈ ਨਾ ਗੱਲ।
ਆਹੋ
ਸਾਡਾ ਹੀ ਨਹੀਂ ਬਣਦਾ ਜਾਣਾ, ਉਹਨਾਂ ਦਾ ਬਣਦਾ ਆਉਣਾ।
ਹਾਂਜੀ।
ਮੇਰੀ ਗੱਲ ਸੁਣ, ਕਿਤੇ ਸੁਣ ਨਾ ਲਵੇ ਤੇ ਮੈਂ ਜਾਵਾਂ, ਤੈਨੂੰ ਪਤਾ ਹੀ ਅੱਗੇ ਨਹੀਂ ਮੈਨੂੰ ਜੀਣ ਦਿੰਦੀਆਂ।
ਆਹੋ, ਅੱਗੇ ਕੰਧਾਂ ਨਾਲ ਲੱਗੀ ਰਹਿੰਦੀਆਂ ਵਾ।
ਆਹੋ, ਤੇ ਚੱਲ ਠੀਕ ਆ, ਮੁੜ ਕੇ ਆਵਾਂਗੀ।
ਚੱਲ ਬਹਿ ਜਾ, ਚਾਹ ਪੀ ਕੇ ਚੱਲ ਜਿਓ।
ਨਹੀਂ ਕੋਈ ਨੀ।
ਕੋਈ ਨਹੀਂ, ਚਾਚੀ ਤੇ ਸੰਦੀਪ ਮੇਰੇ ਵੱਲ ਦੀਆਂ ਹੀ ਆ, ਹੁਣ ਦਲਜੀਤ ਨੂੰ ਮੈਂ ਆਪਣੇ ਵੱਲ ਕਰਕੇ ਛੱਡਣਾ ਵਾ। ਜਿਹੜੀ ਸਿੰਮੀ ਮੇਰੇ ਨਾਲ ਬੜੀ ਬੋਲ ਕੇ ਗਈ ਨਾ, ਮੈਂ ਬੇਇੱਜ਼ਤੀ ਦਾ ਬਦਲਾ ਲੈ ਕੇ ਹੀ ਛੱਡਾਂਗੀ ਆਪਣਾ।
ਜੁੜੀ ਜਾਂਦੇ ਕੱਪੜੇ?
ਆਹੋ, ਮੈਂ ਪਿਆ ਸੀ ਖਲਾਰਾ ਜਿਹਾ ਤੇ ਮੈਂ ਕਿਹਾ ਚੱਲ ਜੋੜ ਲੈਨੀ ਆ ਇਹਨਾਂ ਨੂੰ।
ਜੋੜ ਤੇ ਮੇਰੀ ਸੁਣੋ ਗੱਲ।
ਹਾਂ।
ਕੰਮ ਆਇਆ ਮੈਂ ਤੁਹਾਡੇ ਵੱਲ, ਮਨਾ ਨਾ ਕਰਿਓ ਹੁਣ।
ਕਿਹੜਾ ਕੰਮ ਆ ਗਿਆ ਹੁਣ ਤੂੰ?
ਮੇਰੀ ਸੁਣੋ ਗੱਲ, ਮੈਂ ਗਿਆ ਸੀ ਤੁਹਾਨੂੰ ਪਤਾ ਸੰਦੀਪ ਨੂੰ ਲੈਣ, ਉਹਨਾਂ ਭੇਜਿਆ ਨਹੀਂ ਮੇਰੇ ਨਾਲ।
ਹੂੰ।
ਕੀ ਆਂਦੇ ਆ?
ਆਖਣਾ ਉਹਨਾਂ ਕੀ ਆ, ਕਹਿੰਦੇ ਮੰਮੀ ਨੂੰ ਤੇ ਭਾਬੀ ਨੂੰ ਨਾਲ ਲੈ ਕੇ ਆ, ਜਿਹਨਾਂ ਇਹ ਕੰਮ ਕੀਤਾ ਵਾ, ਧੱਕੇ ਮਾਰ ਕੇ ਕੱਢਿਆ ਵਾ।
ਅਸੀਂ ਤੇ ਕਦੇ ਵੀ ਨਹੀਂ ਜਾਂਦੇ। ਜਿੰਨੀ ਕੁ ਉਹਦੀ ਮਾਂ ਦੀ ਜ਼ੁਬਾਨ ਵਾ ਨਾ, ਅਸੀਂ ਤਾਂ ਉਹਦੇ ਵਿਹੜੇ ਨਹੀਂ ਵੜਦੇ।
ਤੇ ਫਿਰ ਮੇਰੀ ਸੁਣੋ ਗੱਲ, ਮੇਰਾ ਘਰ ਵਸਣ ਨਹੀਂ ਦੇਣਾ। ਦੱਸੋ ਮੈਂ ਕਿੱਥੇ ਜਾਣਾ ਫਿਰ?
ਤੂੰ ਕਦੇ ਵੀ ਨਹੀਂ ਜਾਣਾ। ਹੋਰ ਪੰਜਾਬ 'ਚ ਕੁੜੀਆਂ ਨਹੀਂ ਮਰ ਗਈਆਂ? ਉਹ ਨਹੀਂ ਸੰਦੀਪ ਹੀ ਰਹਿ ਗਈ ਇਕੱਲੀ ਉੱਥੇ। ਤੇਰਾ ਕਰ ਦੂੰਗੀ ਮੈਂ।
ਮਾਤਾ, ਇਹੋ ਕੰਮ ਕਰਦੇ ਰਹਿਣਾ ਵਾ?
ਕੋਈ ਨਹੀਂ, ਮੈਂ ਕਰ ਲੂੰਗੀ।
ਕੱਲ ਨੂੰ ਤਲਾਕ ਹੋਇਆ ਨਾ ਤੇ ਸੌ ਸੌ ਕੰਮ ਪੈਣੇ, ਠੀਕ ਹੈ ਨਾ? ਅਗਲੇ ਪੈਸੇ ਵੀ ਮੰਗਣੇ ਆ।
ਕੋਈ ਗੱਲ ਕੋਈ ਗੱਲ ਨਹੀਂ, ਮੰਗ ਲੈਣੇ ਜਿੰਨੇ ਕੁ ਮੰਗਣੇ ਨੇ ਉਹਨਾਂ ਨੇ।
ਜਿਹੜੀ ਗੱਲ ਬਣਾਓ ਉਹ ਕਰੋ, ਠੀਕ ਹੈ ਨਾ? ਚੁੱਪ ਕਰਕੇ ਨਾ ਤੇ ਕੱਲ ਨੂੰ ਮੇਰੇ ਨਾਲ ਚੱਲੋ।
ਮੈਂ ਆਵੇ ਤੇਰੇ ਗਾੜੀ ਜੋੜੇ ਹੱਥ, ਮੈਂ ਤਾਂ ਕਦੇ ਵੀ ਨਹੀਂ ਜਾਂਦੀ ਹੁਣ ਉੱਥੇ।
ਮੰਮੀ, ਆਹ ਚੰਗਾ ਕੰਮ ਉਹ ਦੱਸੋ।
ਮੈਂ ਤਾਂ ਮਰਨ ਜੰਮਣ ਦਾ ਉਹਨਾਂ ਨਾਲ ਰੱਖਿਆ ਵਾ ਫਿਰ ਤਾਂ ਤੇ ਅਸੀਂ ਮਰ ਜਾਈਏ ਤੂੰ ਨਾ ਤੇ ਤੁਸੀਂ ਮਰ ਗਏ ਤੇ ਅਸੀਂ ਨਹੀਂ ਆਉਣਾ।
ਆਹ ਕਿਦਾਂ ਦੀ ਗੱਲ ਹੋਈ ਭਲਾ ਦੱਸੋ? ਤੁਹਾਨੂੰ ਸੰਦੀਪ ਕਹਿੰਦੀ ਕੀ ਆ?
ਸਭ ਕੁਝ ਹੀ ਕਹਿੰਦੀ ਆ। ਉਹਦੀ ਮਾਂ ਤੇ ਭਾਵੇਂ ਵੇਖੀ ਬੋਲਦੀ ਪਹਿਲਾਂ।
ਤੁਸੀਂ ਇਹੋ ਚਾਹੁੰਦੇ ਹੋ ਬਸ ਮੈਂ ਸਭ ਤੋਂ ਵੱਡੀ ਨੂੰ ਦੇ ਦਾਂ ਬਸ। ਮੈਨੂੰ ਤਾਂ ਸਮਝਿਆ ਨਹੀਂ ਆਪਣਾ ਮੁੰਡਾ ਕਦੀ।
ਤੇ ਵੱਡੀ ਨੇ ਫਿਰ ਜੋ ਜੋ ਕੋ ਲਿਆਂਦਾ, ਵੱਡੀ ਨੇ ਵਰਤਣਾ ਨਹੀਂ ਆਪਣਾ ਹੁਣ?
ਉਹ ਵਰਤੀ ਆਪਣਾ, ਠੀਕ ਆ, ਕੋਈ ਗੱਲ ਨਹੀਂ, ਬਹੁਤੀ ਗੱਲ ਬਣਾ ਆਪਣੇ ਸਹੁਰੇ ਨੂੰ ਕਹਿ ਦੂੰਗਾ ਮੈਨੂੰ ਦਾਜ ਦੇ ਦਿਓ। ਇਹੋ ਚਾਹੁੰਦੇ ਹੋ?
ਤੇ ਲਿਆ ਫਿਰ ਤੇ ਵਰਤੋ ਜਾ ਕੇ ਫਿਰ। ਮੈਂ ਨੀ- ਮੈਂ ਮੈਂ ਨਾਲ ਨਹੀਂ ਜਾਣਾ, ਸਿੱਧੀ ਜਿਹੜੀ ਗੱਲ ਵਾ।
ਫਿਰ ਚੁੱਪ ਕਰਕੇ ਨਾ ਮੇਰੇ ਨਾਲ ਚੱਲੋ, ਕੱਲ ਨੂੰ ਨਾਲ ਜਾਣਾ ਪੈਣਾ ਮੈਨੂੰ।
ਮੇਰਾ ਚਿੱਟਾ ਜਵਾਬ ਕੀ ਤੇਰੇ ਮੇਰੇ ਵੱਲੋਂ।
ਜਦੋਂ ਭਾਬੀ ਕਹਿਣ ਡਈ ਆ ਮੰਮੀ ਨੂੰ ਮਨਾ ਲਓ, ਮੈਂ ਵੀ ਮੰਨ ਜੂੰਗੀ, ਮੈਂ ਵੀ ਨਾਲ ਚੱਲ ਜੂੰਗੀ।
ਭਾਬੀ ਨੇ ਵੀ ਨਹੀਂ ਜਾਣਾ।
ਭਾਬੀ ਨੇ ਕਿੱਦਾਂ ਨਹੀਂ ਜਾਣਾ?
ਚੱਲ ਆਹ ਤੇ ਵਧੀਆ ਹੋਇਆ ਮੰਮੀ ਨੇ ਮਨਾ ਕਰਤਾ। ਮੰਮੀ ਨੇ ਹਾਂ ਕਰਨੀ ਵੀ ਨਹੀਂ ਸੀ ਜਾਣ ਵਾਸਤੇ ਉੱਥੇ। ਮੈਂ ਮੰਮੀ ਨੂੰ ਸਿਖਾਤਾ ਸੀ ਪਹਿਲਾਂ ਹੀ ਵੀ ਮੰਮੀ ਤੂੰ ਨਾ ਮੰਨੀ। ਚਲੋ ਆਹ ਤੇ ਵਧੀਆ ਹੋਇਆ, ਦਲਜੀਤ ਵੱਲੋਂ ਵੀ ਮੈਂ ਸੱਚੀ ਹੋ ਗਈ ਤੇ ਮੰਮੀ ਨੇ ਵੀ ਮਨਾ ਕਰਤਾ। ਮੈਂ ਉਹਨੂੰ ਕਹਿਣ ਵਾਲੀ ਬਣੂਗੀ ਵੀ ਜੇ ਮੰਮੀ ਨਹੀਂ ਨਾ ਜਾਂਦੀ ਤੇ ਮੈਂ ਵੀ ਨਹੀਂ ਗਾ ਜਾਣਾ ਹੈਗਾ, ਕਿਉਂਕਿ ਇਹ ਗੱਲ ਤੇ ਉਹਨੂੰ ਮੈਂ ਪਹਿਲਾਂ ਹੀ ਕਹੀ ਸੀ ਵੀ ਜੇ ਮੰਮੀ ਜਾਊਗੀ ਨਾ ਤੇ ਫਿਰ ਮੈਂ ਜਾਣਾ। ਚੱਲ ਮਾਤਾ, ਆਹ ਤੇ ਤੂੰ ਨਾ ਏਡਾ ਵਧੀਆ ਕੀਤਾ ਵਾ ਨਾ, ਮੇਰੀ ਗੱਲ ਮੰਨ ਕੇ ਬਹੁਤ ਵਧੀਆ ਕਰਤਾ ਈ।
ਨਹੀਂ, ਤੁਸੀਂ ਨਹੀਂ ਜਾਣਾ ਨਾ ਜਾਓ, ਭਾਬੀ ਨੂੰ ਤੇ ਜਾਣ ਦਿਓ, ਅਗਲੇ ਨੂੰ ਹੋਊਗਾ ਸਹੀ, ਕੋਈ ਤੇ ਆਇਆ ਵਾ।
ਮੈਂ ਨਹੀਂਓ ਭਾਬੀ ਨੂੰ ਜਾਣ ਦੇਣਾ ਤੇ ਨਹੀਂਓ ਮੈਂ ਆਪ ਜਾਣਾ, ਸਿੱਧੀ ਜਿਹੜੀ ਗੱਲ ਵਾ। ਜੇ ਤੂੰ ਇਕੱਲਾ ਜਾ ਸਕਣਾ ਵਾ ਤੇ ਬੇਸ਼ੱਕ ਚੱਲ ਜਾ।
ਆ ਤੇ ਇਕੱਲੇ ਨੂੰ ਨਹੀਂ ਭੇਜਿਆ ਨਾਲ।
ਨਹੀਂ।
ਗਲਤੀਆਂ ਤੁਸੀਂ ਕਰੋ ਤੇ ਜਾਵਾਂ ਮੈਂ ਉੱਥੇ।
ਕਾਹਦੀਆਂ ਗਲਤੀਆਂ ਕਰਨ ਦੇ ਅਸੀਂ? ਗਲਤੀਆਂ ਤੇ ਉਹਦੀਆਂ ਵਾ।
ਨਹੀਂ, ਤੁਸੀਂ ਘਰੋਂ ਕਿਉਂ ਬਾਹਰ ਕੱਢਿਆ ਜੇ ਮੈਂ ਘਰ ਹੈ ਨਹੀਂ ਤੇ?
ਕੱਢਣੀ ਨਹੀਂ ਆ, ਜਦੋਂ ਸਿੱਧਾ ਕੰਮ ਨਹੀਂ ਕਰਦੀ ਉਹਦੇ।
ਮੇਰੀ ਸੁਣ ਲਓ ਗੱਲ, ਕੱਲ ਨੂੰ ਮੇਰੇ ਨਾਲ ਜਾਣਾ ਪੈਣਾ ਵਾ, ਜੋ ਮਰਜ਼ੀ ਕਰ ਲਓ, ਠੀਕ ਹੈ ਨਾ?
ਜਿੱਥੇ ਮਰਜ਼ੀ ਤੁਰਿਆ ਫਿਰ ਜਾ ਕੇ, ਮੈਂ ਨਹੀਂ ਜਾਣਾ ਜੁਣਾ ਕਿਸੇ ਦੇ ਨਾਲ ਵੀ। ਆ ਗਿਆ ਮੇਰੇ ਵੱਲ ਨੂੰ ਦੌੜਾ ਵੀ ਮੈਂ ਚੱਲ ਮੇਰੇ ਨਾਲ। ਚਾਹੇ ਹਾਂ ਭਾਬੀ ਭਲਾ ਕਿੱਧਰ ਨੂੰ ਜਾਂਦੀ ਹੈ, ਭਾਬੀ ਨੂੰ ਵੀ ਘਲਾਉਣੀ ਚੰਗੀ ਤਰ੍ਹਾਂ ਨਾਲ।
ਮੰਮੀ, ਬੜਾ ਰੌਲਾ ਡਿਆ ਸੀ ਪਾਉਣ ਇਹ।
ਇਹਦੇ ਰੌਲੇ ਦੀ ਕਿਹੜੀ ਗੱਲ ਵਾ? ਮੇਰੇ ਨਾਲ ਸੰਦੀਪ ਘੱਲੀ ਨਹੀਂ ਉਹਨਾਂ ਨੇ, ਤੁਸੀਂ ਮੇਰੇ ਨਾਲ ਚੱਲੋ। ਕਿਉਂ, ਕਿਹੜੀ ਗੱਲ 'ਚ ਜਾਈਏ ਅਸੀਂ? ਉਦਣ ਸਾਡੀ ਘੱਟ ਕਰਕੇ ਗਈ ਆ।
ਮੰਮੀ, ਆਹ ਤੇ ਤੁਸੀਂ ਨਾ ਬੜਾ ਵਧੀਆ ਕੀਤਾ ਜਿਹੜਾ ਉਹਨੂੰ ਮਨਾ ਕਰ ਦਿੱਤਾ। ਮੈਨੂੰ ਵੀ ਕਹੀ ਜਾਂਦਾ ਸੀ ਤੇ ਮੈਂ ਤੇ ਸਿਰਫ ਤੁਹਾਡੇ ਤੇ ਗੱਲ ਸੁੱਟ ਦਿੱਤੀ ਸੀ ਵੀ ਜੇ ਤੁਸੀਂ ਮੰਨ ਜਾਓਗੇ ਤੇ ਮੈਂ ਵੀ ਮੰਨ ਜੂੰਗੀ।
ਮੈਂ ਤੇ ਇਹਨੂੰ ਇਹ ਵੀ ਕਿਹਾ ਵਾ, ਮੈਂ ਪੰਜਾਬ 'ਚ ਕਿਹੜੀਆਂ ਕੁੜੀਆਂ ਮਰ ਗਈਆਂ ਵਾ, ਹੋਰ ਤੇਰਾ ਰਿਸ਼ਤਾ ਨਾ ਹੋਊਗਾ ਕਿਤੇ?
ਇਹੋ ਸੰਦੀਪ ਨਾਲ ਹੀ ਹੋਣਾ ਵਾ ਰਿਸ਼ਤਾ ਤੇਰਾ।
ਐਵੇਂ ਜਾਣ ਕੇ ਹੀ ਉਹਦੇ ਮਗਰ ਲੱਗਾ ਵਾ ਕਿ ਇਹਨੂੰ ਤੁਸੀਂ ਇਹੋ ਹੀ ਕਹੋ ਵੀ ਚੁੱਪ ਕਰਕੇ ਨਾ ਤਲਾਕ ਲੈ ਲਾ।
ਭੁੱਖਿਆਂ ਨੰਗਿਆਂ ਦੇ ਘਰ ਵਿਆਹ ਤਾ ਵਾ ਅੰਤਰਾ, ਨਾ ਕਦੇ ਬਹਿਣ ਦਾ ਪਤਾ ਤੇ ਨਾ ਖਲੋਣ ਦਾ ਪਤਾ ਕਿਤੇ ਇਹਨਾਂ ਨੂੰ ਕਿਤੇ।
ਮੰਮੀ, ਉਹ ਤੇ ਚੱਲ ਕੋਈ ਗੱਲ ਨਹੀਂ ਆ, ਪਰ ਇਹ ਆ ਵੀ ਵੇਖਿਆ ਕਿ ਨਹੀਂ ਵੀ ਨਾ ਕੋਈ ਚੀਜ਼ ਲਿਆਈ, ਕੁਛ ਨਹੀਂ ਕਿਤੇ, ਇੱਥੋਂ ਆਂਦੀ ਵੀ ਸਭ ਕੁਛ ਵਰਤੀ ਜਾਵਾਂ। ਹੁਣ ਅਸੀਂ ਵੀ ਕਿੰਨਾ ਕੁ ਇੱਥੋਂ ਦੇਈ ਜਾਈਏ ਭਲਾ ਇਹਨੂੰ?
ਹੁਣ ਤੇਰੀਆਂ ਚੀਜ਼ਾਂ ਵਾ, ਤੂੰ ਵਰਤਣ ਡਈ ਆ, ਹੁਣ ਉਹ ਵਰਤੇ ਵਿੱਚ ਤੇ ਹੁਣ ਚੰਗੇ ਲੱਗੀਦਾ ਵਾ ਇਸ ਤਰ੍ਹਾਂ?
ਮੈਂ ਤਾਂ ਇੰਨਾ ਚਿਰ ਵੇਖ ਲਓ, ਮੈਂ ਤਾਂ ਕਿਹਾ ਹੀ ਨਹੀਂ ਕੁਛ ਵੀ ਉਹਨੂੰ, ਵਰਤਣ ਦਿੱਤੀਆਂ ਚੀਜ਼ਾਂ। ਹੁਣ ਜਦੋਂ ਨਾ ਐਵੇਂ ਖਰਾਬ ਕਰੀ ਜਾਂਦੀ, ਮੇਰੇ ਕੋਲ ਫਿਰ ਨਹੀਂ ਬਰਦਾਸ਼ਤ ਹੁੰਦਾ ਹੈਗਾ। ਹੁਣ ਮੈਂ ਕਿੱਦਾਂ ਜਰੀ ਜਾਵਾਂ?
ਨਹੀਂ, ਇਹਨੂੰ ਰੋਕ ਕੇ ਰੱਖਿਆ ਕਰ ਇਹੋ ਜਿਹਾ ਕੰਮ, ਇਹਨੂੰ ਨੀ ਛੱਡਣਾ ਇਸ ਤਰ੍ਹਾਂ, ਇਹਨੂੰ ਲਿਆਵੇ ਪਿੰਡੋਂ ਤੇ ਇਹਨੇ ਵਰਤੇ ਜਾ ਕੇ।
ਉਹਨੂੰ ਕਹਿੰਦੀ ਆ ਵੀ ਤੂੰ ਵੀ ਇੱਥੇ ਆ ਜਾ। ਦੱਸ, ਇਹਦਾ ਆਪਣਾ ਦਿਮਾਗ ਨਹੀਂ ਨਖੱਤੇ ਦਾ ਕੰਮ ਕਰਦਾ ਵੀ ਜੇ ਮੈਂ ਉੱਥੇ ਚੱਲ ਜੂੰਗਾ ਤੇ ਅਗਲੇ ਸਾਂਭ ਲੈਣਗੇ ਇਹਨੂੰ ਭਲਾ?
ਨਹੀਂ, ਰਹਿ ਪਏ ਦਸ ਦਿਨ, ਰਹਿ ਕੇ ਵੇਖੇ ਭਲਾ ਜਾ ਕੇ। ਜੇ ਦਸੀਂ ਦਿਨਾਂ ਘਰ ਨੂੰ ਮੁੜ ਕੇ ਆਊਗਾ ਤੇ ਗੱਲ ਕਰੀ।
ਮੰਮੀ, ਇਹ ਕਹਿਣ ਦੀਆਂ ਗੱਲਾਂ ਵਾ, ਅਜੇ ਤੇ ਮਾਂ ਉਹਦੀ ਕਰੀ ਜਾਂਦੀ ਆ ਨਾ ਵੀ ਇੱਥੇ ਆ ਜਾ, ਇੱਥੇ ਆ ਜਾ, ਤੇ ਉੱਥੇ ਵੀ ਭਰਜਾਈਆਂ ਹੀ ਆ, ਬੇਗਾਨੇ ਪੁੱਤ ਨੂੰ ਕੋਈ ਨਹੀਂ ਉਹ ਸਾਂਭਦਾ ਹੁੰਦਾ। ਵੇਖੀ ਸਹੀ, ਇਹਨਾਂ ਨੇ ਧੱਕੇ ਖਾਣੇ ਉੱਥੋਂ।
ਜੁੱਤੀਆਂ ਖਾ ਕੇ ਨਿਕਲਣਾ ਵਾ, ਧੱਕੇ ਕੀ ਲੈਣੇ ਇਹਨਾਂ ਨੇ, ਤੇ ਜੁੱਤੀਆਂ ਖਾ ਕੇ ਨਿਕਲਣਾ ਵਾ ਇਹਨਾਂ ਨੇ ਉੱਥੋਂ।
ਉਹੋ ਜੀ ਉਹ ਸਗਾਤ ਵਾ ਜਿਹਨੂੰ ਮਾੜੀ ਮੋਟੀ ਸਮਝ ਨਹੀਂ ਲੱਗਦੀ ਹੈਗੀ ਵੀ ਦੱਸ ਉੱਥੇ ਖਾਣੀਆਂ ਸੌਖੀਆਂ ਵਾ। ਤੂੰ ਚੁੱਪ ਕਰਕੇ ਆਪਣੀ ਮਾਂ ਨੂੰ ਕਹਿ ਵੀ ਮੈਨੂੰ ਦੇ ਸਮਾਨ ਤੇ ਆਪਣੇ ਘਰ ਵਸ।
ਉਹ ਆਂਦੀ ਮੈਂ ਮੰਗਣਾ ਹੀ ਨਹੀਂ ਉਹਨਾਂ ਕੋਲ।
ਨਹੀਂ ਮੰਗਣਾ ਤੇ ਫਿਰ ਬੈਠੀ ਰਵੇ ਉੱਥੇ, ਅਸੀਂ ਕਿਹੜੇ ਲੈਣ ਚੱਲੇ ਆਂ।
ਆਹੋ, ਲੈਣ ਦੋ ਧੱਕੇ ਜਿੱਦਾਂ ਨੂੰ ਲੈਂਦੀ ਐ।
ਅਸੀਂ ਨੀ ਲੈਣ ਜਾਣਾ।
ਜਿਹੜਾ ਮਗਰ ਲੱਗਾ ਵਾ ਨਾ, ਇਹਨੂੰ ਵੀ ਜਰਾ ਕੁ ਦਿੰਨੇ ਲੰਬੜਦਾਰੀ ਜਰਾ ਕੁ।
ਆਹ ਤੁਸੀਂ ਵਧੀਆ ਕੀਤਾ ਵਾ।
ਆਹ।
ਤੇ ਤੁਸੀਂ ਮੰਨਿਓ ਨਾ ਹੁਣ, ਚੰਗਾ।
ਨਹੀਂ ਮੰਨਣਾ ਕਿ ਮੈਂ ਜਾਣਾ ਹੀ ਨਹੀਂ, ਤੇ ਫਿਰ ਮੰਨਣ ਵਾਲੀ ਕਿਹੜੀ ਗੱਲ ਵਾ ਵਿੱਚ ਇਹਦੀ?
ਹਾਂ, ਜਿੰਨਾ ਮਰਜ਼ੀ ਕਹਿੰਦਾ ਰਹੇ।